ਲੈ ਵੀ ਬੱਚਿਆਂ ਦੇ ਲੱਗ ਚੁੱਕੇ ਨੇ ਸਕੂਲ। ਸਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਚੱਲ ਰਹੀਆਂ ਸੀ ਛੁੱਟੀਆਂ। ਹੁਣ ਜਿਹੜੇ ਤੁਹਾਡੇ ਜਵਾਕ ਨੇ, ਇਹਨਾਂ ਦਾ ਸਿਰ ਦਰਦ, ਪੇਟ ਦਰਦ, ਬੁਖਾਰ, ਮੂੰਹ ਦਰਦ, ਜਾੜਾਂ ਦਰਦ, ਢਿੱਡ ਦਰਦ, ਸਾਰਾ ਹੀ ਸਰੀਰ ਦਰਦ ਹੋਣ ਲੱਗ ਜੂਗਾ। ਇਹਨਾਂ ਨੂੰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਲੱਗਣੀਆਂ। ਇਹ ਤੁਹਾਨੂੰ ਵੀ ਪਤਾ ਹੀ ਆ, ਲੱਗ ਚੁੱਕੀਆਂ ਹੋਣੀਆਂ ਪਹਿਲੇ ਤਰੀਕ ਨੂੰ ਹੀ, ਹਨਾ? ਕਿਉਂਕਿ ਮੈਨੂੰ ਤਾਂ ਪਤਾ, ਕਿਉਂਕਿ ਜਦੋਂ ਅਸੀਂ ਵੀ ਸਕੂਲ ਜਾਂਦੇ ਸੀਗੇ, ਹਨਾ, ਸਾਨੂੰ ਵੀ ਜਦੋਂ ਸਕੂਲ ਲੱਗਦੇ ਸੀਗੇ, ਸਾਰੀਆਂ ਬਿਮਾਰੀਆਂ ਆ ਜਾਂਦੀਆਂ ਸੀ। ਕਦੇ ਸਿਰ ਦਰਦ ਹੋਣ ਲੱਗ ਜਾਂਦਾ ਸੀਗਾ। ਤਕਰੀਬਨ ਬਿਮਾਰੀ ਆ ਜਿਹੜੀ ਸਵੇਰੇ 7:30 ਵਜੇ ਸਟਾਰਟ ਹੋ ਜਾਂਦੀ ਸੀ। 7:30 ਵਜੇ ਹੀ ਕਹਿਣ ਲੱਗ ਜਾਣੇ ਸੀ ਮੰਮੀ ਨੂੰ, "ਮੰਮੀ, ਅੱਜ ਤਾਂ ਮੇਰਾ ਢਿੱਡ ਦਰਦ ਹੋ ਰਿਹਾ, ਮੰਮੀ, ਅੱਜ ਤਾਂ ਮੇਰਾ ਸਿਰ ਦਰਦ ਹੋ ਰਿਹਾ।" ਤੁਹਾਡੇ ਘਰ 'ਚ ਵੀ ਸ਼ੁਰੂ ਹੋ ਗਿਆ ਹੋਣਾ ਇਹ ਸਾਰਾ ਕੁਝ। ਹੋਊਗਾ ਬਥੇਰੇ, ਤੁਸੀਂ ਇੱਕ ਮਹੀਨਾ ਹੁਣ ਨਜ਼ਾਰੇ ਲੈ ਲਏ, ਹੈਨਾ? ਇੱਕ ਮਹੀਨੇ ਤੋਂ ਸਾਰੇ ਜਿਹੜੇ ਜਵਾਕ ਨੇ, ਕੋਈ ਨਾਨੀ ਦੇ ਘਰ ਗਿਆ, ਕੋਈ ਮਾਮੀ ਦੇ ਘਰ ਗਿਆ। ਇੱਕ ਮਹੀਨੇ 'ਚ ਤਾਂ ਉਹਨਾਂ ਦੇ ਵਿਚਾਰਿਆਂ ਨੇ, ਇਹਨਾਂ ਨੇ ਢਿੱਡ ਦਰਦ ਹੋਣ ਲਾਤੇ ਹੋਣੇ, ਹੈਨਾ? ਕਦੇ ਉਹਨਾਂ ਦੇ ਵਿਚਾਰਿਆਂ ਦੇ ਸਿਰ ਦਰਦ ਹੋਣ ਲੱਗ ਗਏ ਹੋਣੇ। ਹੁਣ ਉਹ ਆਰਾਮ ਕਰਨਗੇ, ਹੁਣ ਤੁਹਾਡੇ ਦੁਖਣਗੇ, ਜਵਾਕਾਂ ਦੇ ਵੀ ਦੁਖਣਗੇ, ਤੁਹਾਡੇ ਵੀ ਦੁਖਣ ਲਾਣਗੇ ਇਹ। ਪਹਿਲਾਂ ਤਾਂ ਜਦੋਂ ਛੁੱਟੀਆਂ ਹੋਈਆਂ, ਸਾਰਿਆਂ ਨੂੰ ਖੁਸ਼ੀ ਹੋ ਗਈ, ਹੈਨਾ, ਵੀ ਚੱਲ ਹੁਣ ਜਵਾਕ ਮਹੀਨੇ ਲਈ ਕੋਈ ਭੂਆ ਦੇ ਜਾ ਰਿਹਾ, ਕੋਈ ਨਾਨੀ ਦੇ ਜਾ ਰਿਹਾ, ਕੋਈ ਮਾਮੀ ਦੇ ਜਾ ਰਿਹਾ, ਘਰ 'ਚ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਰਹੂਗੀ। ਇੱਕ ਮਹੀਨਾ ਹੋ ਗਿਆ, ਨਾਨਕਿਆਂ ਦਾ ਇਹਨਾਂ ਨੇ ਜੀਣਾ ਦੁੱਭਰ ਕਰਿਆ ਹੋਇਆ ਹੈ। ਮਾਮੀ ਆਹ ਚੀਜ਼ ਖਾਣੀ ਆ, ਮਾਮੀ ਉਹ ਚੀਜ਼ ਖਾਣੀ ਆ। ਹੁਣ ਲੱਗੂ ਤੁਹਾਨੂੰ ਪਤਾ, ਆ ਗਏ ਨਾ ਵਾਪਸ। ਤੇ ਜਵਾਕ ਵੀ ਹੁਣ ਭਾਈ ਜਿਨ੍ਹਾਂ ਦਾ ਛੁੱਟੀਆਂ ਦਾ ਕੰਮ ਹੋ ਗਿਆ, ਉਹ ਤਾਂ ਚੱਲ ਫਿਰ ਵੀ ਠੀਕ ਹੈ, ਜਿਨ੍ਹਾਂ ਦਾ ਵਿਚਾਰਿਆਂ ਦਾ ਰਹਿ ਗਿਆ ਹੋਏਗਾ, ਉਹਨਾਂ ਨੂੰ ਤਾਂ ਸਿਆਪੇ ਪੈ ਰਹੇ ਹੋਣੇ ਜਾਣ ਨੂੰ। ਸਾਡੇ ਟਾਈਮ ਪਤਾ ਕੀ ਹੁੰਦਾ ਸੀ? ਜਦੋਂ ਸਕੂਲ 'ਚ ਛੁੱਟੀਆਂ ਦਾ ਕੰਮ ਦਿੰਦੇ ਸੀਗੇ ਨਾ ਟੀਚਰ ਸਾਨੂੰ, ਮੈਡਮਾਂ ਨੇ ਕੰਮ ਦੇ ਦੇਣਾ, ਅਸੀਂ ਕਹਿਣਾ ਵੀ ਫਟਾਫਟ ਐਂ ਕਰਦੇ ਆਂ, ਹਲੇ ਤਾਂ 6-7 ਦਿਨ ਸਕੂਲ ਲੱਗਣਾ ਹੀ ਹੈ, ਫਟਾਫਟ ਸਕੂਲ 'ਚ ਹੀ ਨਿਬੇੜ ਲੈਂਦੇ ਸੀ ਛੁੱਟੀਆਂ ਦਾ ਕੰਮ, ਸਾਇੰਸ ਦਾ, ਸਮਾਜਿਕ ਦਾ, ਅੰਗਰੇਜ਼ੀ ਦਾ। ਮੈਂ ਕਿਹਾ ਵਾਢਾ ਲਾ ਲੈਂਦੇ ਸੀ ਉਦੋਂ, ਦਿਨ ਰਾਤ ਇੱਕ ਕਰਕੇ, ਬਸ ਬੋਲਦੇ ਹੀ ਨਹੀਂ ਸੀ ਕਿਸੇ ਨਾਲ ਵੀ ਛੁੱਟੀਆਂ ਹੋਣਗੀਆਂ, ਰੱਜ ਕੇ ਖੇਡਾਂਗੇ, ਜਾਵਾਂਗੇ, ਮਾਮੀ ਦੇ ਘਰ ਜਾਵਾਂਗੇ, ਨਾਨੀ ਦੇ ਘਰ ਜਾਵਾਂਗੇ, ਹੈਨਾ, ਇਹ ਕਰਾਂਗੇ, ਉਹ ਕਰਾਂਗੇ। ਫਟਾਫਟ ਜਿੱਦਣ ਛੁੱਟੀ ਹੁੰਦੀ ਸੀ, ਉਸ ਤੋਂ ਪਹਿਲਾਂ ਤਾਂ ਅਸੀਂ ਕੰਮ ਨਿਪਟਾ ਲੈਂਦੇ ਸੀ। ਕੰਮ ਫਟਾਫਟ ਕਰਕੇ ਉਹ ਤੋਂ ਬਾਅਦ ਸਾਰੀਆਂ ਛੁੱਟੀਆਂ ਬਸਤਾ ਨਹੀਂ ਸੀ ਖੋਲ੍ਹਦੇ, ਦੇਖਦੇ ਨਹੀਂ ਸੀ ਵੀ ਕਾਪੀਆਂ ਕਿੱਥੇ ਨੇ, ਕਿਤਾਬਾਂ। ਜਦੋਂ ਛੁੱਟੀਆਂ ਖਤਮ ਹੋਣ ਵਾਲੀਆਂ ਹੋਈਆਂ, ਇੱਕ ਦੋ ਦਿਨ ਪਹਿਲਾਂ ਸਾਰਾ ਮਟੀਰੀਅਲ ਇਕੱਠਾ ਕਰਨ ਲੱਗ ਜਾਂਦੇ ਸੀ। ਐਹੀ ਹੁੰਦਾ ਸਾਰੇ ਜਵਾਕਾਂ ਨਾਲ, ਤੁਹਾਡਿਆਂ ਨਾਲ ਵੀ ਐਹੀ ਹੁੰਦਾ ਹੋਏਗਾ। ਤੁਸੀਂ ਵੀ ਐਂ ਕਰਦੇ ਹੋਣੇ ਆ, ਤੁਸੀਂ ਕਿਹੜਾ ਕਰਦੇ ਨਹੀਂ ਹੋਣੇ ਆ। ਸੋ ਲੈ ਬਈ, ਹੁਣ ਆਪਦੇ ਜਵਾਕਾਂ ਦੀਆਂ ਗੱਲਾਂ 'ਚ ਬਾਹਲੇ ਨਾ ਆਇਓ। ਜੇ ਉਹ ਕਹਿੰਦੇ ਨੇ ਨਾ ਸਕੂਲ ਟਾਈਮ 7:30 ਵਜੇ ਤੋਂ 8 ਕੁ ਵਜੇ ਦੇ ਵਿੱਚ ਵੀ ਮੰਮੀ ਮੇਰਾ ਤਾਂ ਸਿਰ ਦਰਦ ਹੋ ਰਿਹਾ, ਤਾਂ ਬਹਾਨਾ ਵੀ ਹੋ ਸਕਦਾ। ਇਹ ਨਹੀਂ ਕਿ ਜਮਾ ਹੀ ਨਹੀਂ ਧਿਆਨ ਦੇਣਾ ਜਵਾਕਾਂ ਤੇ, ਕਿਤੇ ਮੇਰੇ ਮਗਰ ਲੱਗ ਜਾਓ, ਐਨਾ ਵੀ ਨਾ ਲੱਗਿਓ, ਮਾੜਾ ਮੋਟਾ ਡਾਕਟਰ ਨੂੰ ਪੁੱਛ ਵੀ ਲਈਓ ਵੀ ਸੱਚੀ ਭਾਈ ਦਰਦ ਤਾਂ ਨਹੀਂ ਹੁੰਦਾ ਇਹਨੂੰ, ਹੈਨਾ, ਸੱਚੀ ਬੁਖਾਰ ਤਾਂ ਨਹੀਂ ਚੜ੍ਹਿਆ ਹੋਇਆ। ਪਰ ਜ਼ਿਆਦਾਤਰ 90% ਬਹਾਨੇ ਚੱਲਣੇ ਆ। ਸੋ ਹੁਣ ਇਹ ਤੁਹਾਨੂੰ ਪਤਾ ਕਿ ਤੁਹਾਡੇ ਜਵਾਕ ਬਹਾਨੇ ਲਾ ਰਹੇ ਨੇ ਜਾਂ ਸੱਚੀ ਉਹਨਾਂ ਨੂੰ ਕੋਈ ਪ੍ਰੋਬਲਮ ਹੈ। ਸੋ ਬੱਚਿਆਂ ਦਾ ਧਿਆਨ ਰੱਖੋ। ਇਹ ਤਾਂ ਹਾਸੀਆਂ ਖੇਡੀਆਂ ਦੀਆਂ ਗੱਲਾਂ ਨੇ, ਹੈਨਾ, ਸਾਰੇ ਹੀ ਇੱਦਾਂ ਕਰਦੇ ਨੇ ਜਵਾਕ। ਉਹਨਾਂ ਨੂੰ ਇੱਕ ਮੈਂ ਗੱਲ ਕਰਾਂ, ਸਾਡੇ ਗਵਾਂਢੀਆਂ ਦਾ ਹੀ ਜਵਾਕ ਲਾ ਲਓ, ਹੈਨਾ, ਕਹਿੰਦਾ ਮੰਮੀ, ਹੁਣ ਉਹਨੂੰ ਬਹਾਨਾ ਵੀ ਨਹੀਂ ਲਾਣਾ ਆਉਂਦਾ। ਬਹਾਨਾ ਲਾਣਾ ਕਿਹੜਾ ਸੌਖਾ, ਝੂਠ ਵੀ ਬੋਲਣ ਲਈ ਮਾੜੀ ਮੋਟੀ ਅਕਲ ਚਾਹੀਦੀ ਆ, ਹਨਾ। ਨਕਲ ਵੀ ਕਹਿੰਦੇ ਅਕਲ ਦੇ ਨਾਲ ਹੁੰਦੀ ਆ। ਉਹ ਕਦੇ ਤਾਂ ਕਹਿ ਦਿਆ ਕਰੇ ਮੇਰਾ ਢਿੱਡ ਦੁਖਦਾ, ਚੱਲ ਠੀਕ ਹੈ, ਢਿੱਡ ਵੀ ਦੁਖ ਸਕਦਾ। ਕਦੇ ਕਹਦੇ ਮੇਰਾ ਸਿਰ ਦੁਖਦਾ, ਚੱਲ ਸਿਰ ਵੀ ਦੁਖਦਾ, ਹਨਾ। ਕਈ ਚੀਜ਼ਾਂ ਚੱਲ ਉਹਨੇ ਗਿਣਾਤੀਆਂ, ਬੁਖਾਰ ਹੋ ਗਿਆ, ਚੱਲ ਬੁਖਾਰ ਵੀ ਬੰਦੇ ਨੂੰ ਹੋ ਸਕਦਾ। ਇੱਕ ਦਿਨ ਕਹਿੰਦਾ ਮੇਰੀ ਤਾਂ ਜੀਭ ਦੁਖਦੀ ਆ। ਲੈ ਹੁਣ ਹਾਸੇ ਵਾਲੀ ਗੱਲ ਹੈ, ਜੀਭ ਵੀ ਕਿਸੇ ਦੀ ਦੁਖਦੀ ਹੁੰਦੀ ਆ? ਵੀ ਘੱਟ ਬੋਲਿਆ ਕਰੋ। ਸੋ ਉਹਦੀ ਮੰਮੀ ਨੇ ਥੱਪੜ ਲਾਇਆ, ਕਹਿੰਦੀ ਚੱਲ ਸਕੂਲ, ਤੇਰਾ ਤਾਂ ਰੋਜ਼ ਦਾ ਕੰਮ ਹੈ, ਪਹਿਲਾਂ ਤੇਰਾ ਢਿੱਡ ਸਿਰ ਦਰਦ ਹੀ ਹੁੰਦਾ ਸੀਗਾ, ਹੁਣ ਤੇਰੀ ਜੀਭ ਵੀ ਦੁਖਣ ਲੱਗ ਗਈ। ਸੋ ਜਵਾਕ ਕਈ ਵਾਰੀ ਇਹੋ ਜਿਹੇ ਬਹਾਨੇ ਲਾ ਦਿੰਦੇ ਨੇ ਜਿਹੜੇ ਵਿਚਾਰਿਆਂ ਨੂੰ ਆਪ ਵੀ ਨਹੀਂ ਪਤਾ ਹੁੰਦੇ। ਲੈ ਵੀ ਜਵਾਕਾਂ ਨੂੰ ਵੀ ਹੁਣ ਮੇਰੀ ਰਿਕੁਐਸਟ ਹੈ, ਹੁਣ ਲੱਗ ਗਏ ਤੁਹਾਡੇ ਸਕੂਲ, ਇੱਕ ਮਹੀਨਾ ਤੁਸੀਂ ਬਹੁਤ ਐਸ਼ ਕਰ ਲਈ, ਹੈਨਾ, ਛੁੱਟੀਆਂ 'ਚ ਬਥੇਰਾ ਨੱਚ ਟੱਪ ਲਏ, ਗੇਮਾਂ ਖੇਡ ਲੀਆਂ, ਨਾਨਕੇ ਘਰ ਜਾ ਆਏ, ਭੂਆ ਘਰ ਜਾ ਆਏ, ਮਾਸੀ ਘਰ ਜਾ ਆਏ। ਹੁਣ ਇੱਕ ਤਾਂ ਆਪਦੇ ਘਰ ਟਿਕ ਕੇ ਬੈਠੋ ਤੇ ਦੂਜਾ ਪੜ੍ਹਾਈ ਨੂੰ ਲੈ ਲਓ ਸੀਰੀਅਸ, ਨਹੀਂ ਤਾਂ ਫਿਰ ਮੈਡਮ ਦੇ ਡੰਡੇ ਤਿਆਰ ਨੇ। ਹੁਣ ਸਾਰਾ ਜਿਹੜਾ ਆਪਣਾ ਧਿਆਨ ਹੈ ਪੜ੍ਹਾਈ ਤੇ ਲਾ ਦਿਓ, ਹੈਨਾ। ਖੇਡ ਲਈਏ ਬਥੇਰਾ, ਹੁਣ ਕੰਮ ਵੀ ਹੋ ਗਿਆ, ਜਿਨ੍ਹਾਂ ਦਾ ਛੁੱਟੀਆਂ ਦਾ ਕੰਮ ਰਹਿ ਗਿਆ ਉਹ ਕਰ ਲਓ ਫਟਾਫਟ। ਤੇ ਬਾਕੀ ਹੁਣ ਲਾਓ ਪੜ੍ਹਾਈ ਤੇ ਧਿਆਨ, ਕਿਉਂਕਿ ਪੜ੍ਹਨਾ ਜ਼ਿੰਦਗੀ 'ਚ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੈਂ ਤੁਹਾਡੇ ਸਾਹਮਣੇ ਬੈਠੀ ਬੋਲ ਰਹੀ ਹਾਂ, ਹਨਾ, ਮੈਂ ਵੀਡੀਓ ਬਣਾ ਰਹੀ ਹਾਂ। ਤੁਸੀਂ ਐ ਨਾ ਸੋਚਿਓ ਕਿ ਮੈਂ ਅਨਪੜ੍ਹ ਹਾਂ, ਮੈਂ ਬਥੇਰਾ ਪੜ੍ਹੀ ਲਿਖੀ ਹਾਂ, ਹੈਨਾ। ਮੈਂ ਤੁਹਾਨੂੰ ਸਮਝਾ ਰਹੀ ਹਾਂ। ਹਾਸੇ ਦੀਆਂ ਗੱਲਾਂ ਵੀ ਹੋ ਗਈਆਂ, ਸਮਝਦਾਰੀ ਦੀਆਂ ਵੀ ਹੋ ਗਈਆਂ। ਹੁਣ ਤੁਸੀਂ ਸਮਝਦਾਰ ਬਣ ਜਾਓ। ਸਾਰੇ ਜਵਾਕਾਂ ਨੇ ਕੋਈ ਤਾਂ ਦੇਖੋ ਬਹਾਨਾ ਨਹੀਂ ਮਾਰਨਾ ਸਕੂਲ ਜਾਣ ਲੱਗਿਆਂ। ਕਿਸੇ ਨੇ ਨਹੀਂ ਝੂਠ ਬੋਲਣਾ ਕਿ ਮੇਰਾ ਸਿਰ ਦੁਖਦਾ, ਮੇਰਾ ਢਿੱਡ ਦੁਖਦਾ ਜਾਂ ਮੇਰੀ ਜੀਭ ਦੁਖਦੀ ਆ, ਹੈਨਾ। ਕਿਸੇ ਨੇ ਆਪਣੀ ਮੰਮੀ ਨੂੰ ਬੇਵਕੂਫ ਨਹੀਂ ਬਣਾਉਣਾ ਝੂਠ ਬੋਲ ਕੇ, ਕਿਉਂਕਿ ਮੰਮੀ ਨੂੰ ਪਤਾ ਹੁੰਦਾ ਵੀ ਤੁਸੀਂ ਝੂਠ ਬੋਲ ਰਹੇ ਹੋ, ਫਿਰ ਉਹਨੇ ਥਾਪੜੇ ਲਾਣੇ ਆ ਤੁਹਾਡੇ। ਤੇ ਦੂਜੀ ਗੱਲ, ਝੂਠ ਬੋਲਣਾ ਪਾਪ ਹੁੰਦਾ। ਜਿਹੜੇ ਜਵਾਕ ਝੂਠੇ ਬਹਾਨੇ ਮਾਰਦੇ ਨੇ ਕਿ ਮੰਮੀ ਮੇਰਾ ਢਿੱਡ ਦਰਦ ਹੁੰਦਾ, ਇਹ ਤੁਸੀਂ ਦੇਖ ਲਓ, ਜਿਹੜਾ ਬੰਦਾ ਝੂਠ ਬੋਲਦਾ ਨਾ, ਉਹਦਾ ਸੱਚੀ ਮੁੱਚੀ ਢਿੱਡ ਦੁਖਣ ਲੱਗ ਜਾਂਦਾ। ਇਸ ਕਰਕੇ ਤੁਸੀਂ ਝੂਠ ਨਹੀਂ ਬੋਲਣਾ, ਜਮਾ ਵੀ ਨਹੀਂ ਬੋਲਣਾ, ਠੀਕ ਹੈ। ਜੇ ਮੰਨ ਲਓ ਤੁਹਾਡਾ ਕੋਈ ਭੈਣ ਭਰਾ ਝੂਠ ਬੋਲ ਕੇ ਕਹਿ ਰਿਹਾ ਕਿ ਮੰਮੀ ਮੇਰਾ ਢਿੱਡ ਦਰਦ ਹੋ ਰਿਹਾ, ਮੈਂ ਤਾਂ ਸਕੂਲ ਨਹੀਂ ਜਾਣਾ, ਤਾਂ ਦੂਜਾ ਫਟਾਫਟ ਸ਼ਿਕਾਇਤ ਲਾ ਦਿਆ ਕਰੋ ਕਿ ਮੰਮੀ ਇਹ ਤਾਂ ਝੂਠ ਬੋਲ ਰਿਹਾ, ਠੀਕ ਹੈ ਨਾ। ਨਾਲੇ ਤਾਂ ਦੇਖੋ ਉਹਦੇ ਥੱਪੜ ਪੈਣਗੇ, ਨਾਲੇ ਉਹਨੂੰ ਸਕੂਲ ਜਾਣਾ ਪਊਗਾ। ਲੈ ਵੀ ਇੱਕ ਦੂਜੇ ਦੀ ਲਾ ਦਿਆ ਕਰੋ ਸ਼ਿਕਾਇਤ।
ਤੇ ਹੁਣ ਝੂਠ ਜਮਾ ਨਹੀਂ ਬੋਲਣਾ, ਕਿਉਂਕਿ ਝੂਠ ਬੋਲਣਾ ਪਾਪ ਹੁੰਦਾ। ਜਿਹੜਾ ਝੂਠ ਬੋਲਦਾ ਨਾ, ਉਹਦੇ ਸਿੰਗ ਆ ਜਾਂਦੇ ਨੇ ਸਿਰ ਤੇ, ਇੱਥੇ ਸਿਰ ਤੇ ਨਾ ਫਿਰ ਉਹਦੇ ਸਿੰਗ ਲੱਗ ਜਾਂਦੇ ਨੇ ਤੇ ਉਹ ਬੰਦਾ ਨਾ ਫਿਰ ਜਿੰਨ ਬਣ ਜਾਂਦਾ ਹੈ, ਹੈਨਾ? ਕਿਸੇ ਦੇ ਪੂੰਛ ਲੱਗ ਜਾਂਦੀ ਆ। ਸੋ ਜਿਹੜਾ ਬੰਦਾ ਝੂਠ ਬੋਲਦਾ, ਫਿਰ ਉਹਨੂੰ ਜਾਂ ਫਿਰ ਕਾਲਾ ਹੋ ਜਾਂਦਾ, ਬਹੁਤ ਚੀਜ਼ਾਂ ਹੋ ਜਾਂਦੀਆਂ। ਇਸ ਕਰਕੇ ਜਵਾਕੋ, ਝੂਠ ਤਾਂ ਜਮਾ ਨਹੀਂ ਬੋਲਣਾ, ਕਿਸੇ ਨੇ ਵੀ ਨਹੀਂ ਬੋਲਣਾ, ਹੈਨਾ? ਬੋਲਦੇ ਤਾਂ ਨਹੀਂ ਹੈਗੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ? ਠੀਕ ਆ, ਕਮੈਂਟ ਕਰਕੇ ਦੱਸਿਓ ਜਿਹੜੇ ਜਵਾਕਾਂ ਨੇ ਵੀ ਦੇਖੀ ਆ ਵੀ ਝੂਠ ਤਾਂ ਨਹੀਂ ਬੋਲਦੇ ਹੈਗੇ, ਜ਼ਰੂਰ ਕਮੈਂਟ ਕਰਿਓ, ਠੀਕ ਹੈ? ਇਹ ਵੀਡੀਓ ਤੁਹਾਡੇ ਵਾਸਤੇ ਆ। ਤੇ ਲਓ ਜੀ, ਹੁਣ ਵਧੀਆ ਵਧੀਆ ਆਪਣੀ ਨੰਬਰ ਲੈ ਕੇ ਪਾਸ ਹੋਣਾ ਸਾਰਿਆਂ ਨੇ, ਘੈਂਟ ਘੈਂਟ ਪੜ੍ਹਾਈ ਕਰਨੀ ਆ, ਸੋਹਣੇ ਕੱਪੜੇ ਪਾ ਕੇ ਤਿਆਰ ਸ਼ਿਆਰ ਹੋ ਕੇ ਜਾਇਆ ਕਰੋ ਤੇ ਮੰਮੀ ਨੂੰ ਬਹਾਨਾ ਜਮਾ ਨਹੀਂ ਮਾਰਨਾ। ਜੇ ਮੈਨੂੰ ਪਤਾ ਲੱਗ ਗਿਆ ਕਿਸੇ ਜਵਾਕ ਨੇ ਝੂਠ ਬੋਲਿਆ, ਫਿਰ ਦੇਖਿਓ ਮੈਂ ਤੁਹਾਡੇ ਘਰ ਆਉਂਗੀ, ਮੈਂ ਫਿਰ ਤੁਹਾਡੇ ਥੱਪੜ ਲਾਉਂਗੀ, ਠੀਕ ਹੈ? ਚਲੋ ਜੀ, ਹੁਣ ਮੇਰੀ ਵੀਡੀਓ ਕਰ ਦਿਓ ਸ਼ੇਅਰ ਤੇ ਜਿਹੜੇ ਬੱਚੇ ਵਧੀਆ ਹੋਣਗੇ ਉਹਨਾਂ ਨੂੰ ਫਿਰ ਮੈਂ ਮਿਲ ਕੇ ਉਹਨਾਂ ਨਾਲ ਫੋਟੋ ਵੀ ਖਿੱਚਾਂਗੀ, ਫਿਰ ਮੈਂ ਸਟੋਰੀ ਪਾਉਂਗੀ, ਠੀਕ ਹੈ? ਝੂਠ ਨਹੀਂ ਕਿਸੇ ਨੇ ਬੋਲਣਾ। ਚਲੋ ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਮੇਰੀ ਇੰਸਟਾ ਆਈਡੀ ਫੋਲੋ ਕਰ ਲਓ, Babbal Kaur 1313। ਫਿਰ ਮਿਲਦੀ ਹਾਂ ਅਗਲੀ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।